ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਚੱਲੇ ਆ, ਤੁਹਾਨੂੰ ਪਤਾ ਹੀ ਆ, 29 ਤਰੀਕ ਆ, 6ਵਾਂ ਮਹੀਨਾ 2025, ਜਿਹੜੇ ਕਬੂਤਰਬਾਜੀ ਦੇ ਪਾਬੰਦੀ ਦੇ ਵਿੱਚ ਇਕੱਠ ਰੱਖਿਆ, ਉਹਦੀ ਖਾਤਰ ਤੇ ਆਪਾਂ ਘਰੋਂ ਤੁਰ ਪਏ ਆ ਤੇ ਨਾਲ ਯਾਰ ਦੋਸਤ ਨੇ, ਬਾਕੀ ਇੱਕ ਮੁੰਡਾ ਆ ਰਿਹਾ ਵਾ ਤਿਆਰ ਹੋ ਕੇ, ਉਹਦੀ ਵੇਟ 'ਚ ਖੜੇ ਆ।
ਸਾਰੇ ਇਕੱਠੇ ਹੋਣੇ ਆ ਬਾਬੇ, ਇਕੱਠੇ ਹੋ ਕੇ ਜਾਵਾਂਗੇ ਸਾਰੇ।
ਤੇ ਬਾਕੀ ਅੱਗੇ ਅੱਗੇ ਤੁਹਾਨੂੰ ਦੱਸਦੇ ਆ, ਮਿਲਦੇ ਆ ਨਾਲ ਦੀ ਨਾਲ, ਸਾਰੀ ਅੱਜ ਪਾਵਾਂਗੇ।
ਬਲੌਗ ਪਾਵਾਂਗੇ ਸਾਰਾ, ਕੀ ਕੀ ਹੁੰਦਾ ਉੱਥੇ, ਕੀ ਕੀ ਰੂਲ ਬਣਾਉਂਦੇ ਆ, ਸਾਰੇ ਦੱਸਾਂਗੇ ਵੀਰੇ ਤੁਹਾਨੂੰ। ਠੀਕ ਹੈ ਜੀ।
ਚਲ।
ਜੀ ਬਾਈ, ਢੋਡੇ ਪਹੁੰਚ ਗਏ ਜੀ ਬਾਈ ਸਨੀ ਕੋਲੇ। ਉਰੇ ਹੋਰ ਵੀ ਬੰਦੇ ਪਹੁੰਚੇ ਆ ਬਹੁਤ, ਤੇ ਦਿਖਾਉਣੇ ਆ ਤੁਹਾਨੂੰ। ਆ ਬਾਈ ਦੇ ਕੱਪ ਕੁੱਪ ਪਏ ਆ।
ਜਿਹੜਾ ਗਿਆਨੀ ਜੀ ਸੰਤਰੀ ਪਰਨੇ ਵਾਲਾ।
ਤੇ ਮੈਂ ਸੀਗਾ ਸੁੱਖੀ ਨਹੀਂ ਸੰਕਰ ਵਾਲਾ, ਉਹ ਸੀਗਾ।
ਦੇਖਿਆ ਇਹਨਾਂ ਦਾ ਤਜਰਬਾ ਪਾ ਲਿਆ।
ਅੜੀ ਬਾਲੀ।
ਕਿਹਨੇ ਆਉਣਾ ਹੁਣ?
ਆ ਲੈਣ ਦੇ ਬੰਦੇ।
ਹੋਰ ਇੱਥੇ ਹੀ 10 ਵਜੇ ਤੱਕ ਫਰੀ ਆਈਏ।
ਆਉਣਾ ਕਿਹਨੇ ਆਉਣਾ? ਉਹ ਯਾਰ 10 ਵਜੇ ਤਾਂ ਉਹਨਾਂ ਨੇ ਟਾਈਮ ਦਿੱਤਾ ਵਾ, ਘੱਟੋ ਘੱਟ 12, 11 ਵਜਾ ਦੇਣੇ ਉਹਨਾਂ ਨੇ।
ਆ ਕੇਤਲੀ ਅੰਦਰ ਰੱਖ ਦੀ, ਗਲਾਸ ਗਲੂਸ ਜੇ।
ਆ ਰਹੇ ਆ ਜੀ ਘਨੌੜੋਂ। ਧੰਨਵਾਦ ਜੀ ਸਾਰਿਆਂ ਦਾ।
ਵੀਰੇ ਪਿੰਡ ਭਨੌੜ ਹਸਨਪੁਰ ਜਿਹੜਾ ਕਬੂਤਰਬਾਜੀ ਦਾ ਵੀਰੇ ਇਕੱਠ ਆ ਵੀਰੇ ਢੋਡਿਆਂ ਤੋਂ ਵੀਰੇ ਆਲੇ ਦੁਆਲੇ ਦੇ ਜਿਹੜੇ ਬੰਦੇ ਨੇ ਇਕੱਠੇ ਹੋ ਕੇ ਵੀਰੇ ਆ ਰਹੇ ਆ। ਸਾਰੇ ਮੇਰੇ ਵੀਰ ਪਹੁੰਚਿਓ ਹੁੰਮ ਹੁਮਾ ਕੇ, ਆਪਾਂ ਵੀ ਵੀਰੇ ਆ ਰਹੇ ਆ ਢੋਡਿਓਂ, ਤੁਰ ਪਏ ਵੀਰੇ ਬੰਦੇ।
ਹਾਂਜੀ ਬਾਬਾ ਜੀ, ਪਹੁੰਚ ਗਏ ਜੀ। ਇਕੱਠ ਕੁੱਠ ਤਾਂ ਬਹੁਤ ਆ ਬਾਈ, ਗਾਂਹ ਦਿਖਾਉਂਦੇ ਤੁਹਾਨੂੰ ਅੰਦਰ ਜਾ ਕੇ।
ਹਸਨਪੁਰ ਤਾਂ ਹੋ ਰਹਿ ਗਿਆ। ਗਰਾਊਂਡ ਇੱਥੇ ਪਈ।
ਹਾਂਜੀ। ਹੋਰ ਫਿਰ ਤੁਸੀਂ ਥੱਲੇ ਕਿੱਧਰ ਉਤਰ ਗਏ ਪੁਲ ਤੋਂ?
ਆ ਜਾਓ।
ਉਹ ਦੱਬ ਕੇ ਲਵਾ ਦਈਏ। ਉਹ ਖੜੀ ਰਹਿਣ ਦੇ ਯਾਰ, ਕੇਲੇ ਖਾਣ।
ਹਾਂਜੀ ਬਾਬਾ ਜੀ, ਪਹੁੰਚ ਗਏ ਜੀ। ਇਕੱਠ ਹੀ ਬਾਹਲਾ ਬਾਬੇ, ਗਾਹਾਂ ਜਾ ਹੀ ਨਹੀਂ ਹੁੰਦਾ, ਸਾਰੇ ਰਸਤੇ ਬਲੌਕ ਆ ਵੀਰੇ। ਆ ਦੇਖੋ ਇੱਧਰ ਲੰਗਰ ਚੱਲਦੇ ਵੀਰੇ, ਪੂਰਾ ਇੱਕ ਨੰਬਰ ਮਾਹੌਲ ਆ, ਬਾਹਲਾ ਇਕੱਠ ਆ ਬਾਈ। ਹਾਂਜੀ ਪ੍ਰਗਟੀ, ਕਿੰਨਾ ਇਕੱਠ ਹੈ ਜੀ?
ਬਹੁਤ ਜ਼ਿਆਦਾ ਬਾਈ, ਬੁਰਾ ਹਾਲ ਹੋ ਗਿਆ ਇੱਥੇ ਤੱਕ ਆਉਂਦਿਆਂ ਨੂੰ।
ਬਹੁਤ ਜ਼ਿਆਦਾ ਬੁਰਾ ਹਾਲ ਹੋ ਗਿਆ ਬਾਈ ਇੱਥੇ ਦਾ, ਬਾਹਲਾ ਇਕੱਠ ਆ। ਪਿਆਰ ਦੇਖੋ ਬਾਬਿਓ, ਲੋਕਾਂ ਦਾ ਪਿਆਰ ਦੇਖੋ ਬਾਈ ਖੇਡਾਂ ਵਾਲਿਆਂ ਨੂੰ। ਦੇਖੋ ਸਮੋਸੇ, ਸਮੋਸੇ ਵੀਰੇ, ਦੇਖੋ ਵੀਰੇ, ਇਕੱਠ ਚੈੱਕ ਕਰੋ, ਬਾਹਲਾ ਇਕੱਠ ਆ ਬਾਈ। ਛੱਡਦੇ ਹੀ ਨਹੀਂ ਦੇ ਲੈ, ਇੱਕ ਦੂਜੇ ਨੂੰ ਭਗਾ ਭਗਾ ਹੀ ਮਾਰਦੇ ਨੇ ਕੇਲੇ ਕੂਲੇ। ਚੱਕੋ ਖਾਓ ਜਿੰਨਾ ਖਾਣਾ, ਬਾਹਲੀ ਦਿਆਲੂ ਬਾਈ ਦੁਨੀਆ।
ਕਿੱਧਰ ਦੀ ਬੜੀਏ? ਉਹਦਾ ਗਗਨ ਦਾ ਫੋਨ ਆਇਆ ਸੀ।
ਇੱਥੋਂ ਦੀ ਵੜ ਜਾਓ, ਐਂ ਚੱਲਦਾ ਵੀਰੇ ਕੰਮ। ਬਾਹਲਾ ਪਿਆਰ ਕਰਦੇ ਆ ਬਈ ਲੋਕ ਵਿਰਾਸਤੀ ਖੇਡਾਂ ਨੂੰ, ਕਿਵੇਂ ਬੰਦ ਹੋ ਜਾਣਗੀਆਂ ਯਾਰ। ਦੇਖੋ ਬਾਬੇ ਮੁਲਕ।
ਆ ਇੱਧਰ ਕੜਾਹ ਪ੍ਰਸਾਦ।
ਪ੍ਰਸ਼ਾਦਾ ਬਾਈ ਜੀ, ਚਲੋ ਕਰਾਂ।
ਚਲੋ ਬਈ ਆ ਵੀਰ ਬਣ ਕੇ ਸਟੇਜ ਤੋਂ ਵੀ ਮਾੜਾ ਮਾੜਾ ਪਿੱਛੇ ਹੋ ਜਾਓ।
ਹਾਂਜੀ ਬਾਈ ਜੀ, ਸਟੇਜ ਤੇ ਲਿਜਾ ਨਹੀਂ ਸਕਦੇ ਜੀ, ਇਕੱਠ ਬਾਹਲਾ ਵਾ, ਉੱਥੇ ਦੀ ਸਪੀਚ ਸੁਣਾ ਨਹੀਂ ਸਕਦੇ, ਪਹੁੰਚੇ ਨਹੀਂ ਹੁੰਦਾ ਉੱਥੇ ਤੱਕ ਤਾਂ।
ਇਹਦਾ ਕੇਲਾ ਹੀ ਸੁੱਟ ਤੇ ਬੰਦਿਆਂ ਨੇ।
ਉਹ ਖੜ ਗਿਆ ਜੀ ਸਾਡਾ ਪ੍ਰਗਟ ਜਾ ਕੇ, ਪ੍ਰਗਟ ਰਾਵਣ।